ਬ੍ਰਿਗੇਡ ਤੇ ਹੈਗੀ ਆ, ਪਰ ਉਹਨਾਂ ਕੋਲ ਡਰਾਈਵਰ ਨਾ ਹੋਣ ਕਰਕੇ ਇਹ ਇੱਥੇ ਨਹੀਂ ਪਹੁੰਚ ਸਕੇ ਹੈਗੇ। ਗੱਡੀ ਹਾਲ ਤੋਂ ਆਈ ਹੈਗੀ ਹੈ।
ਠੀਕ ਹੈ, ਤੇ ਇਹ ਜਿਹੜੀ ਅੱਗ ਲੱਗੀ ਕਿੱਦਾਂ?
ਇਹ ਪਤਾ ਨਹੀਂ ਜੀ ਕਿੱਦਾਂ ਲੱਗੀ ਹੈਗੀ ਆ। ਇੱਥੇ ਕਿਸੇ ਨੇ ਬੀੜੀ ਸਿਗਰਟ ਪੀਂਦੇ ਹੋਏ ਸੁੱਟੀ ਹੋਣੀ ਹੈਗੀ ਤੇ ਉਹਦੇ ਕਰਕੇ ਵੱਧ ਗਈ।
ਪਰ ਇੱਕ ਬੜਾ ਵੱਡਾ ਹਾਦਸਾ ਤੋਂ ਟਲ ਗਿਆ, ਜਿੱਦਾਂ ਗੱਡੀਆਂ ਗੱਡੀਆਂ ਲਾਈਆਂ, ਮੋਟਰਸਾਈਕਲ।
ਹਾਂਜੀ, ਬਹੁਤ ਵੱਡਾ ਹਾਦਸਾ ਹੋ ਸਕਦਾ ਸੀ। ਇੱਥੇ ਗੱਡੀਆਂ ਬਹੁਤ ਜ਼ਿਆਦਾ ਲੱਗੀਆਂ ਹੋਈਆਂ ਹੈਗੀਆਂ। ਇਹ ਤਾਂ ਬਹੁਤ ਜ਼ਿਆਦਾ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ ਹੈਗਾ।
ਹਾਂਜੀ।
ਬਹੁਤ ਸਾਡੇ ਸਾਡੇ ਮਾਰਕੀਟ ਵਾਲਿਆਂ ਨੇ ਬੜੀ ਹਿੰਮਤ ਕਰਕੇ ਇਹ ਇਸ ਦੇ ਪੂਰੀ ਮਿਹਨਤ ਕੀਤੀ ਹੈਗੀ ਹੈ ਇਸ ਨੂੰ ਅੱਗ ਨੂੰ ਰੋਕਣ ਵਾਸਤੇ।
ਬਾਲਟੀਆਂ ਨਾਲ ਪਾਣੀ
ਸਰ, ਸਾਨੂੰ ਇੱਥੋਂ ਕਿਸੇ ਦਾ ਫੋਨ ਆਇਆ ਸੀ ਤੇ ਸਾਨੂੰ ਸੂਚਨਾ ਦਿੱਤੀ ਕਿ ਬੱਸ ਸਟੈਂਡ ਦੇ ਨੇੜੇ ਅੱਗ ਲੱਗੀ ਹੋਈ ਹੈ ਤੇ ਅਸੀਂ ਮੌਕੇ 'ਤੇ ਪਹੁੰਚ ਕੇ ਅੱਗ 'ਤੇ ਕਾਬੂ ਪਾਇਆ।
ਫਾਇਰ। ਹਾਂਜੀ, ਹੁਣ ਠੀਕ ਹੈ ਸਰ?
ਹਾਂਜੀ, ਹੁਣ ਕੰਟਰੋਲ ਹੈ।
ਹਾਂ, ਇੱਥੇ ਜਿੱਦਾਂ ਬੜੀਆਂ ਗੱਡੀਆਂ ਸੀਗੀਆਂ ਤੇ ਕਿ ਜੇ ਕਿਤੇ ਅੱਗ ਦੇ
ਹਾਂ, ਫੇਰ ਭਾਰੀ ਨੁਕਸਾਨ ਹੋ ਸਕਦਾ ਸੀ, ਪਰ ਮੌਕੇ 'ਤੇ ਪਹੁੰਚ ਕੇ ਅੱਗ 'ਤੇ ਕਾਬੂ ਪਾਇਆ ਗਿਆ।